ਹੁਣ ਮੈਂ ਕਰਨੀ ਨਹੀਂ ਚਾਹੁੰਦਾ, ਪਰ ਮੈਂ ਹੁਣ ਕਰਨੀ ਆ। ਮੈਨੂੰ ਇਹ ਦੱਸੋ ਵੀ ਜਿਹੜੇ ਬਾਬਾ ਠਾਕਰ ਸਿੰਘ, ਜਿਨ੍ਹਾਂ ਨੂੰ ਸਾਡੇ ਸਾਹਿਬਜ਼ਾਦੇ ਜੋਰਾਵਰ ਸਿੰਘ ਫਤਿਹ ਸਾਹਿਬ, ਜੋਰਾਵਰ ਸਿੰਘ ਫਤਿਹ ਸਿੰਘ ਸਾਹਿਬ, ਉਹਨਾਂ ਦੇ ਨਾਲ, ਬਾਬਾ ਜੀ ਦੇ ਨਾਲ ਉਹਨਾਂ ਦੀ ਫੋਟੋ ਲਾਈ। ਕੀ ਗੱਲ ਸੀ ਉਹ? ਕਿੱਥੇ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ, ਜਿਨ੍ਹਾਂ ਆਪਣਾ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਕੀਤੀ, ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਚਾਰੇ ਪੁੱਤਰ, ਉਹਨਾਂ ਦੀ ਮਾਤਾ, ਆਪਣਾ ਸਭ ਕੁਝ ਲੁਟਾ ਦਿੱਤਾ ਇਸ ਪੰਥ ਲਈ, ਉਹਦੇ ਬਰਾਬਰ ਬਾਬਾ ਠਾਕਰ ਸਿੰਘ ਦੀ ਫੋਟੋ। ਉਹਦਾ ਕੀ ਸੀਗਾ? ਥੱਲੇ ਪਤਾ ਕੀ ਲਿਖਿਆ? ਮੈਂ ਹੈਡਿੰਗ ਪਾਈ ਕਿ ਪਤਾ ਕੀ ਸੀ? ਬਾਬਾ ਠਾਕਰ ਸਿੰਘ ਦਾ ਸਾਲਾਨਾ ਸਮਾਗਮ। ਇਹ ਨਹੀਂ ਸੀਗਾ ਵੀ ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਗੁਰਪੁਰਬ। ਠੀਕ ਹੈ। ਹੁਣ ਮੈਂ ਇਹ ਹੁਣ ਇੱਥੋਂ ਸ਼ੁਰੂ ਹੋਇਆ ਕੰਮ, ਮੈਂ ਇਹ ਵੀ ਪੁੱਛ ਲੈਣਾ, ਬਾਬਾ ਠਾਕਰ ਸਿੰਘ ਦੀ ਕੀ ਦੇਣ ਆ ਜੀ? 20 ਸਾਲ, 20 ਸਾਲ, ਇੱਕ ਮਿੰਟ, ਮੈਨੂੰ ਗੱਲ ਕਰ ਲੈਣ ਦਿਓ, ਮੈਨੂੰ ਗੱਲ ਕਰ ਲੈਣ ਦਿਓ। 20 ਸਾਲ ਸੰਗਤ ਨੂੰ, 20 ਸਾਲ ਸੰਗਤ ਨੂੰ
ਔਰ ਬਾਬਾ ਜੀ ਦੇ ਖਿਲਾਫ ਬੋਲ ਕੇ ਦਿਖਾ।
ਪਰ ਜੇ ਇਹੋ ਤੇ ਗੱਲ ਆ। ਓਕੇ, ਓਕੇ, ਬਹਿ ਜਾਓ, ਬਹਿ ਜਾਓ, ਕੋਈ ਨਹੀਂ ਗੱਲ।
He's the troublemaker. He's the troublemaker. He's the troublemaker. He's only born troublemaker, him.
ਜਦੋਂ ਮਰਜ਼ੀ ਦੇਖ ਲਿਓ, ਬੁਕਿੰਗ ਰਜਿਸਟਰ ਤੇ ਜਦੋਂ ਮਰਜ਼ੀ ਦੇਖ ਲਿਓ। ਆਹ ਇਹਨੇ ਜੋ ਕਾਰਨਾਮਾ ਅੱਜ ਕੀਤਾ ਆ, ਗੁਰੂ ਸਾਹਿਬ ਦੀ ਬੇਅਦਬੀ, ਇੱਥੇ ਪੁਲਿਸ ਆਈ, ਨੰਗੇ ਸਿਰ ਜੁੱਤੀਆਂ ਲੈ ਕੇ ਆਈ, ਇਹ ਆਹ ਕੰਮ ਕਰਨਾ ਚਾਹੁੰਦੇ ਸੀ। ਸਾਧ ਸੰਗਤ ਜੀ,
ਗੁਰੂ ਪਿਆਰੀ ਸਾਧ ਸੰਗਤ, ਥੱਲੇ ਜਾ ਕੇ ਗੱਲਾਂ ਕਰ ਲਓ, ਇੱਥੇ ਪ੍ਰੋਗਰਾਮ ਨੂੰ ਆਰੰਭ ਹੋਣ ਦਿਓ। ਸੰਗਤਾਂ ਨੂੰ ਬੇਨਤੀ ਹੈ, ਇਹ ਮੁੱਦੇ ਮੁੱਕਣ ਵਾਲੇ ਨਹੀਂ ਹਨ।